ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਹਲਦੀ ਦੇ ਵਿੱਚ ਇਹ ਇੱਕ ਚੀਜ਼ ਨੂੰ ਮਿਲਾ ਦੇਣਾ ਹੈ ਤੇ ਇਸ ਤਰ੍ਹਾਂ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਚਾਰੇ ਪਾਸਿਆਂ ਤੋਂ ਧਨ ਸੰਪਤੀ, ਖੁਸ਼ੀਆਂ ਆਉਣਗੀਆਂ। ਜਿਹੜੇ ਲੋਕ ਕਹਿੰਦੇ ਹਨ ਕਿ ਸਾਡੇ ਘਰ ਦੇ ਵਿੱਚ ਗਰੀਬੀ, ਜਿਹੜੇ ਲੋਕ ਕਹਿੰਦੇ ਹਨ ਕਿ ਸਾਡੇ ਘਰ ਦੇ ਵਿੱਚ ਗਰੀਬੀ ਹੈ, ਸਾਡੇ ਘਰ ਵਿੱਚ ਪੈਸੇ ਦੀ ਕਮੀ ਹੈ, ਕਈ ਵਾਰ ਅਚਾਨਕ ਸਾਨੂੰ ਪੈਸੇ ਦੀ ਜ਼ਰੂਰਤ ਪੈ ਜਾਂਦੀ ਹੈ, ਪਰ ਸਾਨੂੰ ਸਾਡੇ ਘਰ ਦੇ ਵਿੱਚ 1 ਰੁਪਿਆ ਵੀ ਨਹੀਂ ਲੱਭਦਾ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰਕੇ ਹਲਦੀ ਦੇ ਡੱਬੇ ਦੇ ਵਿੱਚ ਇੱਕ ਚੀਜ਼ ਨੂੰ ਮਿਲਾ ਦਿਓਗੇ ਤਾਂ ਤੁਹਾਡੇ ਘਰ ਦੇ ਵਿੱਚ ਨਾ ਤਾਂ ਕਦੇ ਗਰੀਬੀ ਰਹੇਗੀ, ਨਾ ਹੀ ਬਿਮਾਰੀ ਰਹੇਗੀ। ਤੁਹਾਡੇ ਘਰ ਦੇ ਵਿੱਚ ਹਮੇਸ਼ਾ ਸੁੱਖ ਸਮਰਿੱਧੀ ਬਣੀ ਰਹੇਗੀ ਤੇ ਤੁਹਾਡੇ ਘਰ ਵਿੱਚ ਬਰਕਤ ਹਮੇਸ਼ਾ ਹੀ ਬਣੀ ਰਹੇਗੀ। ਤੁਸੀਂ ਇਹ ਦੇਖ ਕੇ, ਸੁਣ ਕੇ ਹੈਰਾਨ ਰਹਿ ਜਾਓਗੇ ਕਿ ਇਹ ਇੱਕ ਛੋਟਾ ਜਿਹਾ ਉਪਾਅ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਦੂਰ ਕਰ ਦੇਵੇਗਾ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ, ਜਿਵੇਂ ਕਿ ਹਲਦੀ ਸਾਡੀ ਰਸੋਈ ਦੇ ਵਿੱਚ, ਸਾਡੇ ਖਾਣੇ ਦੇ ਵਿੱਚ ਵਰਤੀ ਜਾਂਦੀ ਹੈ, ਸਾਡੇ ਖਾਣੇ ਨੂੰ ਸਵਾਦਿਸ਼ਟ ਬਣਾਉਂਦੀ ਹੈ। ਜੇਕਰ ਅਸੀਂ ਹਲਦੀ ਦਾ ਇਸਤੇਮਾਲ ਆਪਣੇ ਖਾਣੇ ਦੇ ਵਿੱਚ ਨਹੀਂ ਕਰਦੇ ਤਾਂ ਸਾਡੇ ਖਾਣੇ ਦਾ ਅਧੂਰਾ ਟੇਸਟ ਰਹਿ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਅਸੀਂ ਇਸ ਉਪਾਅ ਨੂੰ ਹਲਦੀ ਦੇ ਨਾਲ ਕਰ ਲਵਾਂਗੇ ਤਾਂ ਇਹ ਸਾਡੀ ਜ਼ਿੰਦਗੀ ਦੀਆਂ ਜਿੰਨੀਆਂ ਵੀ ਮੁਸ਼ਕਲਾਂ, ਪਰੇਸ਼ਾਨੀਆਂ ਹੋਣਗੀਆਂ, ਉਸ ਨੂੰ ਦੂਰ ਕਰਕੇ ਰੱਖ ਦੇਵੇਗਾ। ਤੇ ਇਸ ਦੇ ਨਾਲ ਹਲਦੀ ਸਾਡੀਆਂ ਕਈ ਬਿਮਾਰੀਆਂ ਨੂੰ ਵੀ ਦੂਰ ਕਰਦੀ ਹੈ, ਸਾਡੀ ਸਕਿਨ ਦੀ ਪ੍ਰੋਬਲਮ ਨੂੰ ਦੂਰ ਕਰਦੀ ਹੈ ਤੇ ਇਸੇ ਤਰ੍ਹਾਂ ਸਾਡੇ ਖਾਣੇ ਨੂੰ ਵੀ ਟੇਸਟੀ ਬਣਾਉਂਦੀ ਹੈ। ਇਸ ਨਾਲ ਹਲਦੀ ਦੇ ਵਿੱਚ ਹੋਰ ਵੀ ਕਈ ਤਰ੍ਹਾਂ ਦੇ ਗੁਣ ਪਾਏ ਜਾਂਦੇ ਹਨ ਕਿ ਇਹਨਾਂ ਦੇ ਛੋਟੇ-ਛੋਟੇ ਉਪਾਅ ਕਰਨ ਦੇ ਨਾਲ ਕਿਵੇਂ ਸਾਡੇ ਘਰ ਦੇ ਵਿੱਚੋਂ, ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਦੂਰ ਹੋ ਜਾਂਦੇ ਹਨ। ਜੇਕਰ ਅਸੀਂ ਹਲਦੀ ਦੇ ਨਾਲ ਇਹ ਉਪਾਅ ਛੋਟੇ-ਛੋਟੇ ਟੋਟਕੇ ਕਰਕੇ ਕਰਦੇ ਹਾਂ ਤੇ ਸਾਡੇ ਘਰ ਵਿੱਚ ਸੁੱਖ ਸਮਰਿੱਧੀ ਆਉਂਦੀ ਹੈ, ਪੈਸੇ ਦੀ ਕਮੀ ਨਹੀਂ ਰਹਿੰਦੀ, ਸਾਡੇ ਘਰ ਵਿੱਚ ਲੜਾਈ ਝਗੜੇ ਨਹੀਂ ਹੁੰਦੇ। ਕਹਿਣ ਤੋਂ ਭਾਵ ਕਿ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਪਰੇਸ਼ਾਨੀ ਹੋਵੇ, ਸਾਡੇ ਘਰ ਦੇ ਵਿੱਚੋਂ ਦੂਰ ਹੋ ਜਾਂਦੀ ਹੈ। ਜਦੋਂ ਅਸੀਂ ਹਲਦੀ ਦਾ ਕੋਈ ਵੀ ਉਪਾਅ ਜਾਂ ਟੋਟਕਾ ਕਰ ਲੈਂਦੇ ਹਾਂ ਤੇ ਇਹ ਉਪਾਅ ਕਰਨ ਦੇ ਨਾਲ ਤੁਸੀਂ ਹਲਦੀ ਦੇ ਡੱਬੇ ਵਿੱਚ ਇਹ ਇੱਕ ਚੀਜ਼ ਵੀ ਜ਼ਰੂਰ ਰੱਖਣੀ ਹੈ। ਇਹ ਰੱਖਣ ਦੇ ਨਾਲ ਤੁਹਾਡੇ ਘਰ ਦੀ ਜਿਹੜੀ ਕਾਇਆ ਹੈ ਉਹ ਵੀ ਪਲਟ ਜਾਵੇਗੀ। ਇਹ ਉਪਾਅ ਕਿਵੇਂ ਕਰਨਾ ਹੈ ਤੇ ਕਿਸ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਕਿ ਕਿਵੇਂ ਅਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਹਲਦੀ ਦੇ ਛੋਟੇ-ਛੋਟੇ ਉਪਾਅ ਕਰਕੇ ਅਸੀਂ ਆਪਣੇ ਘਰ ਦੇ ਵਿੱਚ ਸੁੱਖ ਸਮਰਿੱਧੀ ਲਿਆ ਸਕਦੇ ਹਾਂ। ਤੇ ਜਦੋਂ ਹਲਦੀ ਦੇ ਇਹ ਛੋਟੇ-ਛੋਟੇ ਉਪਾਅ ਕਰਦੇ ਹਾਂ ਤੇ ਇਹਨਾਂ ਨੂੰ ਕਰਨ ਦੇ ਨਾਲ ਮਾਤਾ ਲਕਸ਼ਮੀ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ, ਜਿਸ ਦੇ ਨਾਲ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਘਰ ਵਿੱਚ ਹਮੇਸ਼ਾ ਬਣੀ ਰਹਿੰਦੀ ਹੈ। ਸਭ ਤੋਂ ਪਹਿਲਾ ਉਪਾਅ ਜਿਹੜਾ ਤੁਸੀਂ ਕਰਨਾ ਹੈ, ਤੁਹਾਡੀ ਰਸੋਈ ਦੇ ਵਿੱਚ ਜਿਹੜਾ ਹਲਦੀ ਦਾ ਡੱਬਾ ਪਿਆ ਹੋਵੇਗਾ, ਉਸ ਹਲਦੀ ਦੇ ਡੱਬੇ ਦੇ ਵਿੱਚ ਚੋਰੀ ਗੁਪਤ ਵਿਧੀ ਦੇ ਨਾਲ ਬਿਨਾਂ ਕਿਸੇ ਨੂੰ ਦੱਸੇ ਇੱਕ ਚੀਜ਼ ਨੂੰ ਤੁਸੀਂ ਛੁਪਾ ਦੇਣਾ। ਤਾਂ ਇਸ ਤਰ੍ਹਾਂ ਕਰਨ ਦੇ ਨਾਲ ਜੇਕਰ ਤੁਹਾਡੇ ਬੱਚਿਆਂ ਦਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗ ਰਿਹਾ ਤੇ ਜਾਂ ਫਿਰ ਤੁਹਾਡੇ ਬੱਚਿਆਂ ਨੂੰ ਜੋਬ ਨਹੀਂ ਮਿਲ ਰਹੀ, ਤੁਹਾਡਾ ਕਾਰੋਬਾਰ ਨਹੀਂ ਚੱਲ ਰਿਹਾ, ਜਾਂ ਫਿਰ ਤੁਹਾਡੇ ਘਰ ਵਿੱਚ ਪੈਸੇ ਨੂੰ ਲੈ ਕੇ ਤੰਗੀ ਪਰੇਸ਼ਾਨੀ ਬਣੀ ਹੈ। ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਕਿ ਸਾਡੇ ਘਰ ਵਿੱਚ ਪੈਸਾ ਆਉਂਦਾ ਤਾਂ ਹੈ, ਪਰ ਸਾਡੇ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ ਹੈ। ਤਾਂ ਇਹ ਜੋ ਵੀ ਤੁਹਾਡੀਆਂ ਪਰੇਸ਼ਾਨੀਆਂ ਨੇ, ਇਹ ਦੂਰ ਹੋ ਜਾਣਗੀਆਂ। ਤੇ ਉਹ ਕਿਹੜੀ ਅਜਿਹੀ ਚੀਜ਼ ਹੈ ਜੋ ਹਲਦੀ ਦੇ ਡੱਬੇ ਦੇ ਵਿੱਚ ਮਿਲਾ ਕੇ ਰੱਖਣੀ ਹੈ? ਤੇ ਉਹ ਚੀਜ਼ ਲਾਲ ਮਿਰਚ ਹੈ। ਜੋ ਸੁੱਕੀ ਲਾਲ ਮਿਰਚ ਹੁੰਦੀ ਹੈ, ਉਹ ਦੋ ਸੁੱਕੀਆਂ ਲਾਲ ਮਿਰਚਾਂ ਇਸੇ ਤਰ੍ਹਾਂ ਤੁਸੀਂ ਡੰਡੀ ਵਾਲੀਆਂ ਲੈਣੀਆਂ ਹਨ ਤੇ ਉਹਨਾਂ ਨੂੰ ਸ਼ਾਮ ਦੇ ਸਮੇਂ ਛੁਪਾ ਕੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਰਸੋਈ ਦੇ ਵਿੱਚ ਹਲਦੀ ਦਾ ਡੱਬਾ ਹੋਵੇਗਾ, ਉਸ ਵਿੱਚ ਪਾ ਦੇਣਾ ਹੈ, ਛੁਪਾ ਕੇ ਰੱਖ ਦੇਣਾ ਹੈ। ਤੁਸੀਂ ਯਕੀਨ ਮੰਨੋ ਕਿ ਇਹ ਉਪਾਅ ਤੇ ਟੋਟਕਾ ਛੋਟਾ ਜਿਹਾ ਕਰਨ ਦੇ ਨਾਲ ਤੁਹਾਡੇ ਘਰ ਦੀ ਕਾਇਆ ਬਦਲ ਜਾਵੇਗੀ, ਤੁਹਾਡੇ ਘਰ ਦੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ। ਇਹ ਉਪਾਅ ਕਰਨ ਦੇ ਨਾਲ ਤੁਹਾਡੇ ਨਾਲ ਅਜਿਹੇ ਚਮਤਕਾਰ ਹੋਣਗੇ ਕਿ ਤੁਹਾਨੂੰ ਖੁਦ ਵੀ ਯਕੀਨ ਨਹੀਂ ਆਵੇਗਾ ਕਿ ਤੁਹਾਡੇ ਘਰ ਵਿੱਚ ਪੈਸਾ ਆਉਣ ਦੇ ਸਾਰੇ ਪਾਸਿਆਂ ਤੋਂ ਰਸਤੇ ਖੁੱਲ੍ਹ ਜਾਣਗੇ, ਹੀਲਾ ਵਸੀਲਾ ਬਣ ਜਾਵੇਗਾ, ਜਿਸ ਦੇ ਨਾਲ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋਵੇਗਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਸਮੇਂ ਇਹ ਦੋ ਚੀਜ਼ਾਂ ਦਾ, ਦੋ ਗੱਲਾਂ ਦਾ ਤੁਸੀਂ ਧਿਆਨ ਜ਼ਰੂਰ ਰੱਖਣਾ ਹੈ। ਇਹ ਦੋ ਗੱਲਾਂ ਕਿਹੜੀਆਂ ਹਨ? ਪਹਿਲੀ ਗੱਲ ਕਿ ਜਿਹੜਾ ਤੁਸੀਂ ਦੋ ਲਾਲ ਸੁੱਕੀਆਂ ਮਿਰਚਾਂ ਹਲਦੀ ਦੇ ਡੱਬੇ ਦੇ ਵਿੱਚ ਤੁਸੀਂ ਰੱਖ ਰਹੇ ਹੋ, ਉਹਨਾਂ ਲਾਲ ਮਿਰਚਾਂ ਦੇ ਬਾਰੇ ਤੁਸੀਂ ਜਦੋਂ ਉਹਨਾਂ ਨੂੰ ਰੱਖੋਗੇ, ਕਿਸੇ ਨੂੰ ਵੀ ਪਤਾ ਨਹੀਂ ਹੋਣਾ ਚਾਹੀਦਾ। ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਬਿਨਾਂ ਦੱਸੇ ਇਹਨਾਂ ਮਿਰਚਾਂ ਨੂੰ ਹਲਦੀ ਦੇ ਡੱਬੇ ਵਿੱਚ ਰੱਖਣਾ ਹੈ, ਕਿਉਂਕਿ ਜਦੋਂ ਵੀ ਤੁਸੀਂ ਕੋਈ ਉਪਾਅ ਜਾਂ ਟੋਟਕਾ ਕਰਦੇ ਹੋ, ਉਸ ਨੂੰ ਗੁਪਤ ਵਿਧੀ ਨਾਲ ਬਿਨਾਂ ਕਿਸੇ ਨੂੰ ਦੱਸੇ ਛੁਪਾ ਕੇ ਕਰੋਗੇ ਤਾਂ ਉਸ ਦਾ ਤੁਹਾਨੂੰ ਰਿਜ਼ਲਟ ਵਧੀਆ ਮਿਲੇਗਾ ਤੇ ਜਿਸ ਵੀ ਕੰਮ ਲਈ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ, ਉਸ ਦਾ ਰਿਜ਼ਲਟ ਵੀ ਤੁਹਾਨੂੰ ਬਹੁਤ ਜਲਦੀ ਮਿਲੇਗਾ।
ਜੇਕਰ ਤੁਸੀਂ ਉਸ ਉਪਾਅ ਨੂੰ ਸ਼ੋਰ ਸ਼ਰਾਬੇ ਨਾਲ ਤੇ ਕਿਸੇ ਨੂੰ ਦੱਸ ਕੇ ਕਰਦੇ ਹੋ ਤਾਂ ਉਹਦਾ ਫਲ ਤੁਹਾਨੂੰ ਘੱਟ ਹੀ ਮਿਲੇਗਾ। ਇਸ ਉਪਾਅ ਨਾਲ ਤੁਹਾਨੂੰ ਕੋਈ ਫਾਇਦਾ ਨਹੀਂ ਹੋਵੇਗਾ। ਤੇ ਦੂਸਰੀ ਗੱਲ, ਜਿਹੜੀ ਹਲਦੀ ਦੇ ਵਿੱਚ ਤੁਸੀਂ ਇਹ ਮਿਰਚਾਂ ਨੂੰ ਰੱਖ ਰਹੇ ਹੋ, ਉਹ ਹਲਦੀ ਪੀਲੀ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ 2 ਮਿਰਚਾਂ ਰੱਖਣ ਤੋਂ ਇਲਾਵਾ ਤੁਸੀਂ ਹਲਦੀ ਦੇ ਡੱਬੇ ਵਿੱਚ 2 ਛੋਟੀਆਂ ਹਰੀਆਂ ਇਲਾਚੀਆਂ ਵੀ ਰੱਖ ਸਕਦੇ ਹੋ। ਨਾਲ ਤੁਸੀਂ ਮਿਸ਼ਰੀ ਦਾ ਇੱਕ ਛੋਟਾ ਜਿਹਾ ਟੁਕੜਾ ਵੀ ਰੱਖ ਸਕਦੇ ਹੋ। ਇਹ ਛੋਟੇ ਛੋਟੇ ਜੇਕਰ ਹਲਦੀ ਦੇ ਤੁਸੀਂ 3 ਉਪਾਅ ਜਾਂ ਛੋਟੇ ਜਿਹੇ ਇਹ ਟੋਟਕੇ ਕਰ ਲੈਂਦੇ ਹੋ ਤਾਂ ਜਿਸ ਵੀ ਤੁਸੀਂ ਆਪਣੇ ਕੰਮ ਦੇ ਲਈ ਜਾਂ ਮਨੋਕਾਮਨਾ ਦੇ ਲਈ ਤੁਸੀਂ ਇਹ ਉਪਾਅ ਨੂੰ ਕਰ ਰਹੇ ਹੋ, ਉਹ ਤੁਹਾਡਾ ਜਿਹੜਾ ਕੰਮ ਹੈ ਉਹ ਕਦੇ ਵੀ ਅਧੂਰਾ ਨਹੀਂ ਰਹੇਗਾ, ਕਦੇ ਵੀ ਅਧੂਰਾ ਨਹੀਂ ਰਹੇਗਾ। ਉਹ ਤੁਹਾਡਾ ਕੰਮ ਜ਼ਰੂਰ ਪੂਰਾ ਹੋਵੇਗਾ। ਇਸੇ ਤਰ੍ਹਾਂ ਹਲਦੀ ਦੇ ਡੱਬੇ ਦੇ ਵਿੱਚ ਜਿਹੜੀਆਂ ਇਹ 3 ਉਪਾਅ ਦੱਸੇ ਹਨ, 2 ਲਾਲ ਸੁੱਕੀਆਂ ਮਿਰਚਾਂ ਤੇ ਹਰੀਆਂ ਇਲਾਚੀਆਂ ਤੇ ਇੱਕ ਮਿਸ਼ਰੀ ਦਾ ਟੁਕੜਾ, ਇਹਨਾਂ ਤਿੰਨਾਂ ਦੇ ਵਿੱਚੋਂ ਤੁਸੀਂ ਸਿਰਫ ਇੱਕ ਕਰ ਸਕਦੇ ਹੋ। ਇਹ ਨਹੀਂ ਕਿ ਤੁਸੀਂ ਇਹ ਤਿੰਨੇ ਉਪਾਅ ਇੱਕੋ ਸਮੇਂ ਕਰਨੇ ਹਨ। ਤੁਸੀਂ ਹਲਦੀ ਦੇ ਡੱਬੇ ਵਿੱਚ ਇਹ ਤਿੰਨੇ ਚੀਜ਼ਾਂ ਨੂੰ ਪਾ ਕੇ ਰੱਖ ਦਿਓ, ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ। ਤਿੰਨਾਂ ਦੇ ਵਿੱਚੋਂ ਜਿਹੜੀ ਮਰਜ਼ੀ ਕਰ ਸਕਦੇ ਹੋ। ਇਹਨਾਂ ਤਿੰਨਾਂ ਵਿੱਚੋਂ ਜੋ ਵੀ ਤੁਹਾਨੂੰ ਸਹੀ ਲੱਗਦਾ ਹੈ, ਜੋ ਚੀਜ਼ ਤੁਹਾਡੇ ਘਰ ਵਿੱਚ ਮੌਜੂਦ ਹੈ, ਉਸ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਜੇਕਰ ਇਹਨਾਂ ਤਿੰਨਾਂ ਚੀਜ਼ਾਂ ਵਿੱਚੋਂ ਕੋਈ ਵੀ ਚੀਜ਼ ਨਹੀਂ ਮੌਜੂਦ ਤੁਹਾਡੇ ਘਰ ਵਿੱਚ, ਤਾਂ ਤੁਸੀਂ ਆਪਣੇ ਘਰ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਲਈ ਤੁਸੀਂ ਬਾਜ਼ਾਰ ਤੋਂ ਜਾ ਕੇ ਇਹਨਾਂ ਵਿੱਚੋਂ ਕੋਈ ਵੀ ਚੀਜ਼ ਲਿਆ ਸਕਦੇ ਹੋ। ਲਾਲ ਸੁੱਕੀ ਮਿਰਚ, ਮਿਸ਼ਰੀ, ਹਰੀ ਇਲਾਚੀ, ਕੋਈ ਵੀ, ਤਾਂ ਇਹਨਾਂ ਤਿੰਨਾਂ ਵਿੱਚੋਂ ਜਿਹੜੀ ਮਰਜ਼ੀ ਚੀਜ਼ ਲਿਆ ਕੇ ਤੁਸੀਂ ਲਿਆ ਸਕਦੇ ਹੋ, ਲਿਆ ਕੇ ਤੁਸੀਂ ਰੱਖ ਸਕਦੇ ਹੋ। ਇਸ ਉਪਾਅ ਨਾਲ ਸਾਨੂੰ ਕੁਝ ਕੁ ਗੱਲਾਂ ਦਾ ਧਿਆਨ ਰੱਖਣਾ ਹੋਵੇਗਾ। ਜਿਹੜਾ ਤੁਹਾਡੇ ਘਰ ਦੀ ਰਸੋਈ ਦੇ ਵਿੱਚ ਹਲਦੀ ਦਾ ਡੱਬਾ ਹੁੰਦਾ ਹੈ, ਜਿਸ ਡੱਬੇ ਦੇ ਵਿੱਚ ਅਸੀਂ ਹਲਦੀ ਸਟੋਰ ਕਰਕੇ ਰੱਖਦੇ ਹਾਂ, ਉਹਦਾ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਡੱਬੇ ਨੂੰ ਤੁਸੀਂ ਕਦੇ ਵੀ ਘੱਟ ਨਹੀਂ ਹੋਣ ਦੇਣਾ। ਕਈ ਵਾਰ ਕੀ ਹੁੰਦਾ ਹੈ ਕਿ ਉਹ ਡੱਬਾ ਘੱਟ ਜਾਂਦਾ ਹੈ, ਅੱਧੇ ਤੋਂ ਅੱਧਾ ਘੱਟ ਰਹਿ ਜਾਂਦਾ ਹੈ, ਤਾਂ ਅਸੀਂ ਸੋਚਦੇ ਹਾਂ ਅਸੀਂ ਕੱਲ੍ਹ ਨਹੀਂ, ਅਸੀਂ ਦੁਬਾਰਾ ਜਾ ਕੇ ਨਵਾਂ ਹਲਦੀ ਦਾ ਪੈਕਟ ਲੈ ਕੇ ਆਵਾਂਗੇ, ਫਿਰ ਪਾਵਾਂਗੇ। ਕੋਸ਼ਿਸ਼ ਕਰਿਆ ਕਰੋ ਕਿ ਉਸ ਡੱਬੇ ਨੂੰ ਤੁਸੀਂ ਘੱਟ ਨਾ ਹੋਣ ਦਿਓ। ਸਾਧ ਸੰਗਤ ਜੀ, ਇਸ ਚੀਜ਼ ਦਾ ਹਮੇਸ਼ਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ ਡੱਬਾ ਹਲਦੀ ਵਾਲਾ ਅੱਧੇ ਤੋਂ ਹਮੇਸ਼ਾ ਹੀ ਉੱਪਰ ਹੋਣਾ ਚਾਹੀਦਾ ਹੈ, ਘੱਟ ਨਹੀਂ। ਇਹ ਵੀ ਇੱਕ ਛੋਟਾ ਜਿਹਾ ਟੋਟਕਾ ਤੇ ਉਪਾਅ ਹੈ। ਇਸ ਤਰ੍ਹਾਂ ਕਰਨ ਨਾਲ ਸਾਡੇ ਘਰ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ, ਸਾਡੇ ਘਰ ਵਿੱਚ ਪੈਸਾ ਟਿਕਦਾ ਹੈ, ਸਾਡੇ ਘਰ ਵਿੱਚ ਹਮੇਸ਼ਾ ਹੀ ਪੈਸੇ ਦਾ ਆਗਮਨ ਹੁੰਦਾ ਹੈ। ਇਸ ਨਾਲ ਤੁਸੀਂ ਇੱਕ ਪੀਲੇ ਰੰਗ ਦਾ ਕੱਪੜਾ ਲੈਣਾ ਹੈ, ਜਿਹੜਾ ਤੁਸੀਂ ਛੋਟਾ ਜਿਹਾ ਕੱਪੜਾ ਲੈਣਾ ਹੈ, ਬਿਲਕੁਲ ਰੁਮਾਲ ਸਾਈਜ਼ ਦਾ ਹੋਵੇ।
ਉਹ ਜਿਹੜਾ ਕੱਪੜਾ ਹੈ ਤੁਸੀਂ ਅਲੱਗ ਤੋਂ ਲੈਣਾ ਹੈ, ਭਾਵ ਕਿ ਨਵਾਂ ਕੱਪੜਾ, ਜਿਹੜਾ ਕੱਪੜਾ ਤੁਸੀਂ ਵਰਤਿਆ ਨਾ ਹੋਵੇ। ਉਸ ਕੱਪੜੇ ਦੇ ਵਿੱਚ ਤੁਸੀਂ ਹਲਦੀ 1 ਚਮਚ ਪਾ ਕੇ ਉਸ ਹਲਦੀ ਦੀ ਤੁਸੀਂ ਇੱਕ ਪੋਟਲੀ ਤਿਆਰ ਕਰਨੀ ਹੈ। ਉਹ ਪੋਟਲੀ ਤਿਆਰ ਕਰਕੇ ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲੇ ਸਥਾਨ 'ਤੇ ਰੱਖ ਦੇਣਾ ਹੈ। ਪਾਠ ਪੂਜਾ ਵਾਲੇ ਸਥਾਨ 'ਤੇ ਰੱਖ ਕੇ ਤੁਸੀਂ ਆਪਣੇ ਮਨ ਦੇ ਅੰਦਰ ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ, ਉਹਨਾਂ ਦੇ ਅੱਗੇ ਅਸੀਂ ਅਰਦਾਸ ਬੇਨਤੀ ਕਰਨੀ ਹੈ। ਜਿਹੜੀ ਵੀ ਤੁਹਾਡੇ ਘਰ ਵਿੱਚ ਕੋਈ ਤੰਗੀ ਪਰੇਸ਼ਾਨੀ ਚੱਲ ਰਹੀ ਹੈ ਉਸ ਨੂੰ ਲੈ ਕੇ। ਤੇ ਇਸ ਤੋਂ ਇਲਾਵਾ ਅਗਲਾ ਉਪਾਅ ਜਿਹੜਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ, ਰਿਸ਼ਤੇ ਦੇ ਵਿੱਚ ਵਿਆਹ ਵਿੱਚ ਕੋਈ ਨਾ ਕੋਈ ਰੁਕਾਵਟ ਆ ਰਹੀ ਹੈ, ਤਾਂ ਉਸ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਉਸ ਦੇ ਲਈ ਤੁਸੀਂ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ ਕਿ ਤੁਸੀਂ ਨਹਾਉਣ ਦੇ ਟਾਈਮ ਪਾਣੀ ਦੇ ਵਿੱਚ ਇੱਕ ਛੋਟੀ ਜਿਹੀ ਚੁਟਕੀ ਹਲਦੀ ਪਾਣੀ ਦੇ ਵਿੱਚ ਮਿਲਾ ਲੈਣੀ ਹੈ। ਉਸ ਦੇ ਨਾਲ ਤੁਸੀਂ ਹਰ ਰੋਜ਼ ਇਸ਼ਨਾਨ ਕਰਨਾ ਸ਼ੁਰੂ ਕਰ ਦੇਣਾ ਹੈ ਕਿ ਜਦੋਂ ਵੀ ਤੁਸੀਂ ਹਰ ਰੋਜ਼ ਨਹਾਓਗੇ, ਇੱਕ ਚੁਟਕੀ ਹਲਦੀ ਉਸ ਪਾਣੀ ਵਿੱਚ ਮਿਕਸ ਕਰ ਲਵੋ। ਇਸ ਤਰ੍ਹਾਂ ਕਰਨ ਨਾਲ ਜੋ ਵੀ ਤੁਹਾਡੇ ਵਿਆਹ ਵਿੱਚ ਰੁਕਾਵਟ ਆਉਂਦੀ ਹੈ, ਤੁਹਾਨੂੰ ਰਿਸ਼ਤੇ ਆਉਂਦੇ ਤਾਂ ਬਹੁਤ ਨੇ ਪਰ ਰਿਸ਼ਤੇ ਸਿਰੇ ਨਹੀਂ ਚੜ੍ਹਦੇ, ਤਾਂ ਇਸ ਤਰ੍ਹਾਂ ਕਰਨ ਦੇ ਨਾਲ ਬਹੁਤ ਜਲਦੀ ਵਿਆਹ ਦਾ ਸੰਯੋਗ ਬਣ ਜਾਂਦਾ ਹੈ। ਇਸ ਨਾਲ ਜਿਨ੍ਹਾਂ ਦਾ ਵਿਆਹ ਹੋ ਗਿਆ ਪਰ ਵਿਆਹ ਹੋਣ ਦੇ ਬਾਵਜੂਦ ਹਰ ਰੋਜ਼ ਘਰ ਵਿੱਚ ਲੜਾਈ ਕਲੇਸ਼ ਹੈ, ਇਸ ਤਰ੍ਹਾਂ ਉਹ ਨਹਾਉਣ ਦੇ ਸਮੇਂ ਆਪਣੇ ਨਹਾਉਣ ਵਾਲੀ ਬਾਲਟੀ ਦੇ ਵਿੱਚ ਇੱਕ ਚੁਟਕੀ ਹਲਦੀ ਮਿਲਾ ਕੇ ਨਹਾਉਣ, ਉਹਨਾਂ ਦੇ ਹਸਬੈਂਡ ਵਾਈਫ ਜੋ ਲੜਾਈ ਕਲੇਸ਼ ਕਰਦੇ ਹਨ ਉਹ ਦੂਰ ਹੋ ਜਾਵੇਗਾ। ਇਹ ਜੋ ਵੀ ਅਸੀਂ ਤੁਹਾਨੂੰ ਉਪਾਅ ਟੋਟਕੇ ਦੱਸ ਰਹੇ ਹਾਂ, ਜੇਕਰ ਤੁਸੀਂ ਇਹਨਾਂ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਇਸ ਦਾ ਤੁਹਾਨੂੰ ਰਿਜ਼ਲਟ ਜ਼ਰੂਰ ਮਿਲੇਗਾ। ਇਸ ਦੇ ਨਾਲ ਨਾਲ ਜੇਕਰ ਤੁਸੀਂ ਆਪਣੀ ਜੋਬ ਲਈ ਅਪਲਾਈ ਕੀਤਾ ਹੈ, ਜੋਬ ਲਈ ਜਾਂਦੇ ਹੋ ਜਾਂ ਫਿਰ ਕੋਈ ਕਾਰੋਬਾਰ ਦੇ ਲਈ ਘਰ ਤੋਂ ਬਾਹਰ ਜਾਂਦੇ ਹੋ, ਕਹਿਣ ਤੋਂ ਭਾਵ ਕਿ ਕਿਸੇ ਵੀ ਕੰਮ ਦੇ ਲਈ ਤੁਸੀਂ ਬਾਹਰ, ਉਸ ਕੰਮ ਵਿੱਚ ਤੁਹਾਨੂੰ ਹਮੇਸ਼ਾ ਨਾ ਹੁੰਦੀ ਹੈ, ਅਸਫਲਤਾ ਮਿਲਦੀ ਹੈ। ਉਸ ਦੇ ਲਈ ਤੁਸੀਂ ਕੀ ਕਰੋ ਕਿ ਇੱਕ ਛੋਟੀ ਜਿਹੀ ਹਲਦੀ, ਥੋੜ੍ਹੀ ਜਿਹੀ ਨਮਕ ਹਲਦੀ ਪਾ ਕੇ ਉਹ ਪੋਟਲੀ ਤਿਆਰ ਕਰ ਲਓ। ਪੀਲੇ ਰੰਗ ਦੇ ਕੱਪੜੇ ਦੇ ਵਿੱਚ ਉਸ ਨੂੰ ਹਮੇਸ਼ਾ ਜਦੋਂ ਵੀ ਤੁਸੀਂ ਕਿਸੇ ਵੀ ਕੰਮ ਲਈ ਆਪਣੇ ਘਰ ਤੋਂ ਬਾਹਰ ਜਾਂਦੇ ਹੋ, ਆਪਣੀ ਜੇਬ ਦੇ ਵਿੱਚ ਨਾਲ ਹੀ ਰੱਖੋ ਹਮੇਸ਼ਾ, ਜਾਂ ਫਿਰ ਤੁਸੀਂ ਇਸ ਨੂੰ ਆਪਣੇ ਪਰਸ ਵਿੱਚ ਵੀ ਪਾ ਕੇ ਘਰੋਂ ਬਾਹਰ ਨਿਕਲੋ। ਤੁਸੀਂ ਦੇਖੋਗੇ ਕਿ ਜੋ ਵੀ ਕੰਮ ਦੇ ਲਈ ਤੁਸੀਂ ਘਰ ਤੋਂ ਬਾਹਰ ਗਏ ਹੋ, ਉਸ ਕੰਮ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਜਿਹੜੇ ਵੀ ਕੰਮ ਦੇ ਲਈ ਤੁਸੀਂ ਆਪਣੇ ਘਰ ਤੋਂ ਜਾਂਦੇ ਸਮੇਂ ਸੋਚ ਰਹੇ ਹੋ ਕਿਸ ਕੰਮ ਨੂੰ ਕਰਕੇ ਆਉਣਾ ਹੈ, ਉਹ ਕੰਮ ਤੁਹਾਡਾ ਜ਼ਰੂਰ ਹੋਵੇਗਾ। ਜਿਹੜੇ ਵੀ ਕੰਮ ਦੇ ਲਈ ਤੁਸੀਂ ਜਾ ਰਹੇ ਹੋ, ਉਹ ਕੰਮ ਤੁਹਾਡਾ ਜ਼ਰੂਰ ਬਣੇਗਾ। ਸਾਡੇ ਅੱਜ ਦੇ ਕੁਝ ਹਲਦੀ ਦੇ ਛੋਟੇ-ਛੋਟੇ ਉਪਾਅ ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਕਰਦੇ ਹੋ ਤਾਂ ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।